ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮਾਲਵਿੰਦਰ ਸਿੰਘ ਮਾਲੀ ਸਾਹਿਬ ਫੋਨ ਲਾਈਨ ਤੇ ਜੁੜੇ ਨੇ। ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸ਼ੁਕਰੀਆ ਭੰਗੂ ਸਾਹਿਬ, ਧੰਨਵਾਦ।
ਜੀ ਮਾਲੀ ਸਾਹਿਬ, ਉਹ ਆਪਰੇਸ਼ਨ ਲੋਟਸ ਅਰਵਿੰਦ ਕੇਜਰੀਵਾਲ ਕਹਿੰਦੇ ਕਿ ਭਾਜਪਾ ਨੇ ਇੱਕ ਵਾਰ ਫਿਰ ਚਲਾਇਆ ਤੇ ਸਾਡੇ ਸੱਤ ਐਮ ਐਲ ਏ ਉਹਨਾਂ ਨੇ ਸੰਪਰਕ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ। ਸੰਪਰਕ ਵੀ ਕੀ ਕਹਿੰਦੇ ਕਿ ਪੱਚੀ ਕਰੋੜ ਕਿਹਾ ਕਿ ਪੱਚੀ ਕਰੋੜ ਲੈ ਲਓ, ਸਾਡੇ 'ਚ ਆ ਜਾਓ, ਅਰਵਿੰਦ ਕੇਜਰੀਵਾਲ ਤਾਂ ਲਿਕਰ ਪਾਲਿਸੀ ਦੇ ਮਾਮਲੇ ਦੇ ਵਿੱਚ ਜੇਲ੍ਹ ਜਾਣਗੇ ਤੇ ਸਰਕਾਰ ਬਣਾਵਾਂਗੇ ਆਪਾਂ, ਤੁਹਾਨੂੰ ਵੱਡੇ ਅਹੁਦੇ ਵੀ ਦਿੱਤੇ ਜਾਣਗੇ, ਨਾਲੋਂ ਨਾਲ ਪੱਚੀ ਕਰੋੜ ਕੈਸ਼ ਦਿੱਤਾ ਜਾਊਗਾ। ਅਰਵਿੰਦ ਕੇਜਰੀਵਾਲ ਨੇ ਇਹ ਗੱਲ ਰੱਖੀ ਸੀ। ਦਿੱਲੀ ਪੁਲਿਸ ਦੀ ਜਿਹੜੀ ਯੂਨਿਟ ਹੈ ਕ੍ਰਾਈਮ ਬ੍ਰਾਂਚ, ਉਹਨਾਂ ਨੇ ਨੋਟਿਸ ਵੀ ਕੱਢਤਾ ਕਿ ਦੱਸੋ ਤਾਂ ਸੀ ਇਸ ਗੱਲ ਦਾ ਕੋਈ ਸਿਰ ਪੈਰ ਆਧਾਰ ਹੈਗਾ, ਤੁਸੀਂ ਲੋਟਸ ਆਪਰੇਸ਼ਨ ਕਹਿੰਦੇ ਹੋ। ਨਾਲੋਂ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਮਿਨਿਸਟਰ ਹੈਗੇ ਨੇ ਆਤਿਸ਼ੀ ਜੀ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕਰਕੇ ਸਾਰੀ ਗੱਲ ਸਮਝਾਈ ਕਿ ਇੱਦਾਂ ਇੱਦਾਂ ਜਿਹੜੀ ਸਾਰੀ ਇਹ ਪ੍ਰਕਿਰਿਆ ਉਹ ਵਾਪਰੀ। ਮਾਲੀ ਸਾਹਿਬ, ਪਹਿਲਾਂ ਪੰਜਾਬ ਦੇ ਵਿੱਚ ਵੀ ਰੌਲਾ ਪਿਆ ਸੀ, ਪੰਜਾਬ ਦੇ ਐਮ ਐਲ ਏ ਕਹਿੰਦੇ ਸੀ ਕਿ ਸਾਨੂੰ ਤਾਂ ਸੌ ਕਰੋੜ ਦੀ ਆਫਰ ਕੀਤੀ ਹੈ ਬੀਜੇਪੀ ਨੇ, ਤੇ ਹੁਣ ਉੱਥੇ ਕਹਿੰਦੇ ਕਿ ਸੰਪਰਕ ਦੇ ਵਿੱਚ ਤਾਂ ਚੌਵੀ ਐਮ ਐਲ ਏ ਲਏ ਸੀ ਬੀਜੇਪੀ ਨੇ, ਪਰ ਕਹਿੰਦੇ ਕਿ ਜਿਹੜੀ ਅਥੈਂਟਿਸਿਟੀ ਜਿਸ ਗੱਲ ਦੀ ਉਹ ਹੈਗੀ ਹੈ ਕਿ ਸੱਤ ਐਮ ਐਲ ਏ ਪੱਚੀ ਕਰੋੜ। ਸੋ ਮਾਲੀ ਸਾਹਿਬ, ਤੁਸੀਂ ਕਿਵੇਂ ਵੇਖ ਰਹੇ ਹੋ ਕਿ ਸੱਚਮੁੱਚ ਜਿਹੜਾ ਆਪਰੇਸ਼ਨ ਲੋਟਸ ਹੈ ਉਹ ਚੱਲੂਗਾ ਦਿੱਲੀ ਦੇ ਵਿੱਚ? ਜੀ
ਭੰਗੂ ਸਾਹਿਬ, ਅਸਲ 'ਚ ਨਾ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਇੱਕ ਕਹਾਣੀ ਸੀ ਆਜੜੀ ਦੀ। ਪਿੰਡ ਦੇ ਵਿੱਚ ਨਾ ਇੱਕ ਆਜੜੀ ਸੀ, ਉਹ ਰੌਲਾ ਪਾ ਦਿਆ ਕਰੇ ਵੀ ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ। ਲੋਕ ਭੱਜੇ ਜਾਣ ਕਿਉਂਕਿ ਉਹਨਾਂ ਦਾ ਤਿਉ ਸੀ ਸ਼ੇਰ ਉਹਦੇ ਆਜੜੀ ਨਾਲ ਵੀ ਯਾਰ ਸ਼ੇਰ ਆ ਕੇ ਉਹਦੀ ਬੱਕਰੀਆਂ ਨੂੰ ਨਾ ਖਾ ਜੇ, ਭੇਡਾਂ ਨੂੰ ਨਾ ਖਾ ਜੇ, ਕਿਤੇ ਵਿਚਾਰੇ ਦਾ ਨੁਕਸਾਨ ਨਾ ਹੋ ਜੇ। ਉਹ ਭੱਜੇ ਜਾਂਦੇ, ਅੱਗੇ ਕੁਛ ਨਾ ਹੁੰਦਾ। ਇੱਕ ਵਾਰ ਹੋਇਆ, ਦੋ ਵਾਰ ਹੋਇਆ, ਤਿੰਨ ਵਾਰ ਹੋਇਆ, ਇੱਕ ਵਾਰ ਸੱਚੀ ਉਹ ਸ਼ੇਰ ਆ ਗਿਆ ਤੇ ਲੋਕਾਂ ਨੇ ਸੋਚਿਆ ਨਹੀਂ ਯਾਰ ਇਹ ਕੋਈ ਗੱਲ ਨਹੀਂ, ਇਹ ਤਾਂ ਵੀ ਝੂਠਾ ਰੌਲਾ ਪਾਉਂਦਾ।
ਜੀ।
ਮੈਨੂੰ ਆਪਰੇਸ਼ਨ ਲੋਟਸ ਦਾ ਜਿਹੜਾ ਰੌਲਾ ਪਾਇਆ ਨਾ ਕੇਜਰੀਵਾਲ, ਮੈਨੂੰ ਐਂ ਲੱਗਦਾ ਬਾਈ ਜੀ, ਸੱਚੀ ਗੱਲ ਤੁਹਾਨੂੰ ਦੱਸਦਾ,
ਜੀ ਨਹੀਂ ਮਾਲੀ ਸਾਹਿਬ, ਫਿਰ ਕੋਈ ਸਿਆਸੀ ਲਾਹੇ ਮਿਲਦੇ ਨੇ ਇਹਨਾਂ ਗੱਲਾਂ ਦੇ? ਸਾਡੀ ਸਰਕਾਰ ਤੋੜੀ ਜਾ ਰਹੀ ਹੈ, ਯਾਨੀ ਕਿ ਆਪਣੇ ਆਪ ਨੂੰ ਪੀੜਤ ਦਰਸਾ ਕੇ ਕੋਈ ਲਾਭ ਮਿਲ ਜਾਂਦਾ ਵੋਟਾਂ ਦੇ ਵਿੱਚ ਮਾਲੀ ਸਾਹਿਬ?
ਦੋ ਗੱਲਾਂ ਹੁੰਦੀਆਂ ਨੇ ਜੀ। ਇੱਕ ਤਾਂ ਜਦੋਂ ਤੁਸੀਂ ਵਿਧਾਨ ਸਭਾ 'ਚ ਇੱਕ ਵਾਰ ਵਿਸ਼ਵਾਸ ਮਤ ਹਾਸਲ ਕਰ ਲਓ, ਛੇ ਮਹੀਨੇ ਤੱਕ ਮੁੜ ਕੇ ਬੇਵਿਸ਼ਵਾਸੀ ਦਾ ਮਤ ਦਾਖਲ ਨਹੀਂ ਹੋ ਸਕਦਾ, ਸਿਕਿਉਰ ਹੋ ਜਾਂਦੀ ਹੈ ਸਰਕਾਰ ਛੇ ਮਹੀਨੇ ਲਈ। ਦੂਜੀ ਗੱਲ, ਜਿਹੜੀ ਇਹ ਗੱਲ ਕਰਦੇ ਨੇ ਖਰੀਦੋ ਫਰੋਖਤ ਦੀ, ਇਹ ਤਾਂ ਬਈ ਸ਼ਰੇਆਮ ਆ।
ਤੁਸੀਂ ਦੇਖੋ, ਜਦੋਂ ਖੇਤਰੀ ਪਾਰਟੀਆਂ ਦਾ ਉਭਾਰ ਹੋਇਆ ਸੀ, ਜਦੋਂ ਸਰਕਾਰਾਂ ਤੋੜਦੇ ਸੀ, ਤਾਂ ਇੱਕ ਸਮਝੌਤਾ ਕੀਤਾ ਸੀ ਵੀ ਖੇਤਰੀ ਪਾਰਟੀਆਂ ਨਹੀਂ ਤੋੜਨੀਆਂ, ਉਹਨਾਂ ਨੂੰ ਚੱਲਣ ਦਿਓ। ਜਿਹਦੇ ਵਿੱਚ ਉਹ ਐਂਟੀ ਡਿਫੈਕਸ਼ਨ ਬਿੱਲ ਆਇਆ ਸੀ, ਜਿਹਦੇ ਵਿੱਚ ਪਹਿਲਾਂ ਇਹ ਸੀ ਭਾਈ ਜੇ ਕਿਸੇ ਨੇ ਅੱਡ ਹੋਣਾ ਤਾਂ ਇੱਕ ਬਟਾ ਤਿੰਨ ਚਾਹੀਦੇ ਨੇ। ਖੇਤਰੀ ਪਾਰਟੀ ਕਹਿੰਦੇ ਇੱਕ ਬਟਾ ਤਿੰਨ ਨਾਲ ਵੀ ਸਾਡਾ ਕੰਮ ਵਿਗੜ ਜਾਂਦਾ, ਫਿਰ ਉਹ ਕਹਿੰਦੇ ਦੋ ਬਟਾ ਤਿੰਨ ਚਾਹੀਦੇ ਨੇ। ਜੇ ਅੱਜ ਮਾਨ ਸਰਕਾਰ ਤੋੜਨੀ ਆ ਜਾਂ ਕੇਜਰੀਵਾਲ ਸਰਕਾਰ ਤੋੜਨੀ ਆ, ਦੋ ਬਟਾ ਤਿੰਨ ਬੰਦੇ ਤੋੜਨੇ ਪੈਣਗੇ ਜੀ, ਉਦੋਂ ਬਿਨਾਂ ਸਰਕਾਰ ਡਿੱਗਦੀ ਨਹੀਂ ਹੈ। ਜਿਹੜੀ ਜਿਹੜੀ ਮੈਂ ਵੀ ਸੁਣੀ ਉਹ ਪ੍ਰੈਸ ਕਾਨਫਰੰਸ ਵੀ ਸਾਡੇ ਸੱਤ ਬੰਦੇ ਤੋੜ ਲਏ, ਤੋੜ ਲਏ ਜੀ, ਫਿਰ ਕੀ ਹੋ ਗਿਆ, ਸੱਤ ਨਾਲ ਕੀ ਹੋ ਜੂ?
ਜੀ
ਪੰਜਾਬ ਦੀ ਉਦਾਹਰਨ ਤੁਹਾਡੇ ਸਾਹਮਣੇ ਆ। ਮਤਲਬ ਸ਼ਿਕਾਇਤ ਕੀਤੀ ਡੀਜੀਪੀ ਕੋਲੇ, ਕਿਹਾ ਜੀ ਆਹ ਫੋਨ ਤੋਂ ਉਹ ਗੱਲ ਗਾਹਾਂ ਕਿਉਂ ਨਹੀਂ ਤੁਰੀ ਹੁਣ ਤੱਕ? ਇਹ ਇਹ ਜਿਹੜੀ ਛਲੇਡਾ ਸਿਆਸਤ ਆ ਨਾ ਜੀ, ਵੀ ਮਾਰੇ ਗਏ ਮਾਰੇ ਗਏ ਮਾਰੇ ਗਏ ਮਾਰੇ ਗਏ ਜੀ, ਸਾਨੂੰ ਮਾਰ ਰਿਹਾ ਜੀ, ਸਾਨੂੰ ਐਂ ਕਰ ਰਿਹਾ। ਨੀਤੀਆਂ ਤੁਸੀਂ ਭਾਜਪਾ ਦੀਆਂ ਲਾਗੂ ਕਰ ਰਹੇ ਹੋ, ਚਾਹੇ ਪੰਜਾਬ ਆ ਚਾਹੇ ਦਿੱਲੀ ਆ। ਤੁਸੀਂ ਇਹ ਦੱਸੋ ਤੁਹਾਡਾ ਭਾਜਪਾ ਦੀਆਂ ਨੀਤੀਆਂ ਨਾਲੋਂ ਕੀ ਫਰਕ ਆ? ਹੁਣ ਇੱਕ ਦੋ ਨੀਤੀਆਂ ਬਾਰੇ ਕੇਜਰੀਵਾਲ ਨੇ ਫਰਕ ਪਾਇਆ ਇੰਡੀਆ ਗੱਠ ਚ ਜੋੜ ਚ ਆਉਣ ਬਾਰੇ, ਇੱਕ ਚੋਣ ਇੱਕ ਕੌਮ ਇੱਕ ਚੋਣ ਦੇ ਉਹਨਾਂ ਨੇ ਵਿਰੋਧ ਕੀਤਾ, ਇੱਕ ਦੋ ਗੱਲਾਂ ਦਾ ਹੋਰ ਕੀਤਾ। ਪਰ ਦੂਜੇ ਪਾਸੇ ਪੰਜਾਬ ਦਾ ਗਵਰਨਰ ਬਦਲਿਆ। ਕਿਉਂ ਬਦਲਿਆ? ਕਿਉਂਕਿ ਐਲਾਨਬੰਦ ਸਰਕਾਰ ਆ ਜਿਹੜੀ, ਉਹ ਅਮਿਤ ਸ਼ਾਹ ਦੀਆਂ ਹਦਾਇਤਾਂ ਅਨੁਸਾਰ ਹੀ ਚੱਲ ਰਹੀ ਆ। ਉਸੇ ਅਨੁਸਾਰ ਉਹ ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾ ਰਹੀ ਹੈ। ਤੁਸੀਂ ਦੇਖੀ ਆ ਭਾਨਾ ਸਿੱਧੂ ਦਾ ਮਾਮਲਾ, ਤੁਸੀਂ ਦੇਖਿਆ ਤਰੀਕਾ, ਲੋਕਾਂ ਦਾ ਵਿਰੋਧ ਹੋਇਆ, ਸਰਕਾਰ ਪਿੱਛੇ ਹਟੀ ਆ। ਇਹ ਸਾਰੀ ਮਿੱਥ ਕੇ ਖੇਡਾਂ ਖੇਡੀਆਂ ਜਾ ਰਹੀਆਂ ਨੇ। ਅਸਲ ਮੁੱਦਿਆਂ ਤੋਂ ਧਿਆਨ ਹਟਾਉਣ ਦੀ ਸਾਜ਼ਿਸ਼ ਹੈ ਇਹ। ਇਹਦੇ ਵਿੱਚ ਕੇਜਰੀਵਾਲ ਤੇ ਹੋਰ ਸਾਰੇ ਭਾਈਵਾਲ ਨੇ। ਕੋਈ ਆਪਰੇਸ਼ਨ ਲੋਟਸ ਨਹੀਂ। ਆਪਰੇਸ਼ਨ ਲੋਟਸ ਜਿੱਥੇ ਚੱਲਿਆ ਸਰਕਾਰਾਂ ਉਲਟਾਈਆਂ ਨਾ, ਮੱਧ ਪ੍ਰਦੇਸ਼ ਚ ਉਲਟਾਈ ਆ ਨਾ, ਕਰਨਾਟਕ ਚ ਵੀ ਉਲਟਾਈ ਆ ਨਾ।
ਜੀ।
ਸੋ ਇਸ ਕਰਕੇ ਇਹਨਾਂ ਦੀਆਂ ਸਰਕਾਰਾਂ ਜਿਹਦੇ ਬਾਨਵੇਂ ਐਮ ਐਲ ਏ ਹੋਣ, ਸਰਕਾਰ ਤੋੜਨ ਖਾਤਰ ਪੰਜਾਬ 'ਚ ਬਾਹਠ ਬੰਦਿਆਂ ਦੀ ਦਲ ਬਦਲੀ ਕਰਾਉਣੀ ਪਊ ਜਾਂ ਬਾਹਠ ਤੋਂ ਅਸਤੀਫੇ ਦਿਵਾਉਣੇ ਪੈਣਗੇ, ਫਿਰ ਮੁੜ ਕੇ ਚੋਣ ਲੜਨੀ ਪਊ। ਮੱਧ ਪ੍ਰਦੇਸ਼ 'ਚ ਇਹਨਾਂ ਨੇ ਇੱਕੀ ਤੋਂ ਅਸਤੀਫੇ ਦਵਾਤੇ, ਚਾਹੇ ਉਹ ਤੇ ਮੁੜ ਕੇ ਪੰਦਰਾਂ ਜਿੱਤੇ, ਇਹਨਾਂ ਦੀ ਮੈਜੋਰਟੀ ਬਣ ਗਈ।
ਜੀ
ਇਹ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਦੀ ਸਾਜ਼ਿਸ਼ ਆ ਕੇਜਰੀਵਾਲ ਦੀ। ਹੁਣ ਕੇਜਰੀਵਾਲ ਕਹਿੰਦਾ ਮੈਂ ਤਾਂ ਕੱਟੜ ਇਮਾਨਦਾਰ ਹੂੰ। ਠੀਕ ਆ ਜੀ, ਆਪ ਇਮਾਨਦਾਰ ਹੋਵੇਂਗੇ, ਕੋਈ ਬਾਤ ਨਹੀਂ। ਇਹ ਕਾਨੂੰਨੀ ਤੌਰ ਤੇ ਤੁਹਾਡੇ ਸਕੰਜਾ ਕਸਿਆ ਜਾ ਰਿਹਾ, ਕੀ ਤੁਹਾਨੂੰ ਅਦਾਲਤਾਂ ਤੇ ਵਿਸ਼ਵਾਸ ਨਹੀਂ?
ਜੀ।
ਕਹੇ ਠੀਕ ਆ, ਕੇਸ ਬਣਾਓ ਜੀ, ਮੈਂ ਆਉਣਾ, ਮੈਂ ਅਦਾਲਤ ਦੇ ਵਿੱਚ ਭੁਗਤੂੰਗਾ, ਸੱਚ ਦਾ ਸੱਚ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ।
ਤੁਸੀਂ ਇੱਕ ਕਾਨੂੰਨੀ ਅਮਲ 'ਚ ਪੈਣ ਦੀ ਥਾਂ ਅਦਾਲਤਾਂ ਜਿਹੜੀਆਂ ਇਨਸਾਫ ਦੇ ਅਮਲ ਲਈ ਬਣਾਈਆਂ ਨੇ, ਠੀਕ ਆ, ਇਨਸਾਫ ਅਦਾਲਤਾਂ 'ਚ ਭੇਜਣ ਲਈ ਤੁਹਾਨੂੰ ਝੂਠ ਵੀ ਕੰਮ ਚੱਲ ਸਕਦਾ। ਹੁਣ ਪੰਜਾਬ 'ਚ ਪੁਲਿਸ ਨੇ ਭਾਨੇ ਸਿੱਧੂ ਦੇ ਖਿਲਾਫ ਕੇਸ ਦਰਜ ਕਰਾਏ, ਇੱਕ ਮਾਮਲਾ ਇੰਨਾ ਉਭਾਰਿਆ ਮੁੜ ਕੇ ਫਿਰ ਸਾਰੇ ਲੀਡਰਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ, ਲੱਖੇ ਨੂੰ ਬਣਾਤਾ ਪੰਜਾਬ ਦਾ ਹੀਰੋ, ਤੇ ਸਮਝੌਤਾ ਇਹ ਕਰ ਲਿਆ ਵੀ ਜਿਹੜੇ ਅਸੀਂ ਕੇਸ ਦਰਜ ਕਰਾਇਆ ਜੀ ਅਸੀਂ ਉਹ ਵਾਪਸ ਵੀ ਕਰਾਵਾਂਗੇ ਛੇ ਦਿਨ 'ਚ, ਛੇ ਦਿਨ 'ਚ ਕਰਾਉਣਗੇ ਜਾਂ ਨਾ ਕਰਾਉਣਗੇ ਅੱਡ ਗੱਲ ਆ। ਸੋ ਇਸ ਕਰਕੇ ਬਹੁਤ ਵੱਡੀਆਂ ਗੱਲਾਂ ਨੇ ਜੀ, ਇਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ। ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਆਪਰੇਸ਼ਨ ਲੋਟਸ ਹੈ ਨਹੀਂ, ਇਹ ਐਵੇਂ ਫੋਬੀਆ ਮੇਰੀ ਮੇਰੇ ਹਿਸਾਬ ਨਾਲ। ਦਿੱਲੀ ਦੇ ਸੱਤ ਬੰਦੇ ਤੋੜ ਲਏ ਜੀ, ਕੀ ਹੋ ਜੂ? ਸੱਤ ਬੰਦੇ ਤੋੜਨ ਨਾਲ ਕੀ ਦਿੱਲੀ ਸਰਕਾਰ ਡਿੱਗ ਪਊ? ਸੋ ਇਸ ਕਰਕੇ ਭੰਗੂ ਸਾਹਿਬ ਐਵੇਂ ਨੇ ਸ਼ੋਸ਼ੇ ਨੇ, ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਦੀ ਖਾਤਰ ਵੀ ਅਸਲ 'ਚ ਜੀ ਅਸੀਂ ਵਿਰੋਧੀ ਹਾਂ ਭਾਜਪਾ ਦੇ।
ਜੀ ਜੀ ਮਾਲੀ ਸਾਹਿਬ, ਦੂਜੇ ਜੀ ਸਾਹਿਬ ਇਹ ਵੀ ਗੱਲ ਹੈ ਕਿ ਆਮ ਆਦਮੀ ਪਾਰਟੀ ਇੱਕ ਉਦਾਹਰਨ ਦਿੰਦੀ ਹੈ, ਉਹ ਕਹਿੰਦੇ ਕਿ ਕਈ ਸਟੇਟਾਂ ਦੇ ਵਿੱਚ ਕੀਤਾ, ਕਰਨਾਟਕਾ ਦੇ ਵਿੱਚ ਦੇਖ ਲਓ, ਮਹਾਰਾਸ਼ਟਰ ਦੇ ਵਿੱਚ ਦੇਖ ਲਓ, ਕਿ ਜਿਵੇਂ ਹੁਣ ਬਿਹਾਰ ਦੀ ਤਾਜ਼ਾ ਉਦਾਹਰਨ ਲੈ ਲਓ ਕਿ ਬੀਜੇਪੀ, ਅਸੀਂ ਤਾਂ ਸੱਚ ਬੋਲ ਰਹੇ ਹਾਂ ਨਾ, ਕਿ ਝੂਠ ਨਹੀਂ ਅਸੀਂ ਬੋਲਦੇ ਹੈਗੇ।
ਭੰਗੂ ਭੰਗੂ ਜੀ ਜੀ
ਆਹ ਤੁਹਾਡੇ ਸਾਹਮਣੇ ਦੇਖੋ ਕਿ ਬੀਜੇਪੀ ਲੋਕਤੰਤਰ ਦਾ ਘਾਣ ਕਰ ਰਹੀ ਹੈ, ਜਿਹੜੀ ਸਟੇਟ ਦੇ ਵਿੱਚ ਸਰਕਾਰ ਨਹੀਂ ਚੁਣੀ ਗਈ ਬੀਜੇਪੀ ਦੀ, ਉੱਥੇ ਬੀਜੇਪੀ ਆਪਣੇ ਬਣਾ ਲੈਂਦੀ ਹੈ। ਜੀ
ਬਿਲਕੁਲ ਜੀ, ਬੀਜੇਪੀ ਲੋਕਤੰਤਰ ਦਾ ਘਾਣ ਕਰ ਰਹੀ ਆ, ਲੋਕ ਫਤਵੇ ਦਾ ਘਾਣ ਕਰ ਰਹੀ ਆ, ਪਰ ਉੱਥੇ ਹੀ ਕਰ ਰਹੀ ਆ ਜਿੱਥੇ ਸੰਭਵ ਆ। ਐ ਥੋੜ੍ਹਾ ਹਰ ਇੱਕ ਥਾਂ ਤੇ ਉਹ ਕਰ ਦੂ। ਚੰਡੀਗੜ੍ਹ ਮੇਅਰ ਦੀ ਚੋਣ ਆ, ਮਤਲਬ ਸ਼ਰੇਆਮ ਉਹਨਾਂ ਨੇ ਬੈਲਟਾਂ ਲੁੱਟ ਲਈਆਂ, ਉੱਥੇ ਕਰ ਸਕਦੀ ਸੀ ਨਾ, ਉਹਨੇ ਕਰਤਾ। ਸੋ ਮੈਨੂੰ ਤੁਸੀਂ ਭੰਗੂ ਸਾਹਿਬ ਇਹ ਦੱਸੋ, ਮੋਦੀ ਤੁਰਿਆ ਇੱਥੋਂ ਸੀ ਕਾਂਗਰਸ ਮੁਕਤ ਭਾਰਤ, ਫੇਰ ਪਹੁੰਚ ਗਿਆ ਸਵਾਲ ਮੁਕਤ ਮੀਡੀਆ, ਫੇਰ ਪਹੁੰਚ ਗਿਆ ਅੰਦੋਲਨ ਮੁਕਤ ਸੜਕ, ਫੇਰ ਪਹੁੰਚ ਗਿਆ ਵਿਰੋਧੀ ਧਿਰ ਮੁਕਤ ਸੰਸਦ।
ਜੀ
ਤੇ ਭਗਵੰਤ ਮਾਨ ਪੰਜਾਬ 'ਚ ਕੀ ਕਰ ਰਿਹਾ ਜੀ? ਜੇ ਉਹ ਭਗਵੰਤ ਮਾਨ ਕਹਿੰਦਾ ਈਡੀ ਦਾ ਬੇਈਮਾਨ ਨੇ ਸਾਰੇ, ਇਹਦੀ ਜਿਹੜੀ ਵਿਜੀਲੈਂਸ ਆ ਪੰਜਾਬ ਦੀ ਉਹ ਸਭ ਤੋਂ ਇਮਾਨਦਾਰ ਆ। ਬਾਈ ਜੀ ਸਾਰੇ ਲੁਟੇਰੇ ਨੇ, ਸਾਰੇ ਚੋਰੀ ਕਰਦੇ ਨੇ। ਸਭ ਤੋਂ ਵੱਡੀ ਲੁਟੇਰੀ ਭਾਜਪਾ, ਜਿਹਨੇ ਆਪਣੀ ਲੁੱਟ ਨੂੰ ਕਾਨੂੰਨੀ ਰੂਪ ਦੇਤਾ, ਇਲੈਕਸ਼ਨ ਬੌਂਡ ਜੇ ਵੋ ਇੱਕਾ ਧਮਕਾ। ਤੇ ਕੇਜਰੀਵਾਲ ਤਾਂ ਇਹ ਕਹਿੰਦਾ ਸੀ ਵੀ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੋ ਸਾਧਨ ਨੇ, ਨੰਬਰ ਇੱਕ ਸ਼ਕਤੀਸ਼ਾਲੀ ਲੋਕਪਾਲ, ਨੰਬਰ ਦੋ ਪੈਸੇ ਪੈਸੇ ਦਾ ਹਿਸਾਬ ਪਬਲਿਕ ਕਰਾਂਗੇ। ਕਿੱਥੇ ਨੇ ਗਏ ਨੇ ਇਹਦੇ ਦੋਹੇ ਮੁੱਦੇ ਮੈਨੂੰ ਵੀ ਦੱਸੇ ਨਾ ਜੀ।
ਜੀ
ਸ਼ਰਾਬ ਦੀ ਨੀਤੀ ਇਹਨੇ ਲਾਗੂ ਕੀਤੀ, ਜਦੋਂ ਉਹਦੀ ਜਾਂਚ ਹੋਈ ਨਾਲ ਦੀ ਨਾਲ ਵਾਪਸ ਲੈ ਲਈ। ਕਿਉਂ ਵਾਪਸ ਲੈ ਲਈ ਜੀ? ਇਸ ਕਰਕੇ ਇਹ ਜਿਹੜਾ ਬੰਦਾ ਜਿੰਨਾ ਹਲਕਾ ਹੁੰਦਾ, ਮੈਂ ਇਮਾਨਦਾਰ ਹਾਂ, ਮੈਨੂੰ ਕਹਿਣ ਦੀ ਕੀ ਲੋੜ ਆ? ਜੇ ਮੈਂ ਇਮਾਨਦਾਰ ਹਾਂ, ਲੋਕ ਕਹਿਣਗੇ ਯਾਰ ਮਾਲੀ ਇਮਾਨਦਾਰ ਲੱਗਦਾ।
ਤੁਹਾਨੂੰ ਲੋਕ ਕਹਿਣ ਨਾ ਭਗਵੰਤ ਮਾਨ ਇਮਾਨਦਾਰ ਆ, ਕੇਜਰੀਵਾਲ ਇਮਾਨਦਾਰ ਆ, ਤੇ ਦੇਖ ਲਓ ਪੰਜਾਬ 'ਚ ਕੀ ਹੋ ਰਿਹਾ। ਅੰਨੀ ਮੱਚੀ ਹੋਈ ਆ, ਅੰਨੀ ਰੇਤੇ ਦੀ ਲੁੱਟ ਕਿੰਨੀ ਹੋ ਰਹੀ ਆ। ਇਹ ਡਾਕੀਆ ਬਣਿਆ ਹੋਇਆ, ਮਤਲਬ ਨੌਕਰੀਆਂ ਅੱਜ ਪੰਜ ਨੂੰ ਦੇਤੀ, ਅੱਜ ਪੰਜਾਹ ਨੂੰ ਦੇਤੀ, ਅੱਜ ਤੀਹ ਨੂੰ ਦੇਤੀ, ਅੱਜ ਚਾਲੀ ਨੂੰ ਦੇਤੀਆਂ। ਸੋ ਇਸ ਕਰਕੇ ਪੀਟੀਆਈ ਦੀ ਨੌਕਰੀ ਦੀ ਭਰਤੀ ਸੀ, ਇਹਨਾਂ ਨੇ ਪ੍ਰੋਸੈਸ ਮੁਕੰਮਲ ਹੋਣ ਤੋਂ ਬਾਅਦ ਉਹ 'ਚ ਨਵੀਂ ਸ਼ਰਤ ਜੋੜਤੀ ਵੀ ਇਹਦੇ ਵਿੱਚ ਪ੍ਰੀਖਿਆ ਦੇ ਕੋਈ ਨੰਬਰ ਨਹੀਂ ਹੋਣਗੇ, ਹਾਈ ਕੋਰਟ ਨੇ ਰੱਦ ਕਰਤੀ। ਮੈਂ ਸੁਣਿਆ, ਮੈਨੂੰ ਕਨਫਰਮ ਨਹੀਂ, ਕਿਰਨ ਬੇਦੀ ਕਹਿੰਦੇ ਨੇ ਪੰਜਾਬ ਦੀ ਗਵਰਨਰ ਲਾਤੀ।
ਜੀ।
ਹੁਣ ਦੇਖਿਓ ਤੁਸੀਂ ਕੇਂਦਰ ਅਮਿਤ ਸ਼ਾਹ ਤੇ ਐਲਾਨਵੰਤ ਕਿਵੇਂ ਪਾਸ ਦੇ ਕੇ ਖੇਡਦੇ ਨੇ ਪੰਜਾਬ 'ਚ।
ਜੀ ਬਿਲਕੁਲ। ਸੋ ਮਾਲੀ ਸਾਹਿਬ, ਤੇ ਬਾਕੀ ਜਿਵੇਂ ਹੁਣ ਚੌਵੀ ਦੀਆਂ ਚੋਣਾਂ ਨੇ, ਇਹ ਵੀ ਜਾਂਦੇ ਜਾਂਦੇ ਦੱਸਿਓ, ਜਿਵੇਂ ਚੌਵੀ ਦੀਆਂ ਚੋਣਾਂ ਨੇ, ਕੀ ਚੋਣਾਂ ਦਾ ਜਿਹੜਾ ਸਾਹਮਣੇ ਟੀਚਾ ਉਸ ਨੂੰ ਪ੍ਰਮੁੱਖ ਰੱਖਦਿਆਂ ਸਾਰੀ ਸਿਆਸੀ ਖੇਡਬਾਜ਼ੀ ਇਹ?
ਬਾਈ ਜੀ, ਇਹਨਾਂ ਦਾ ਨੰਬਰ ਇੱਕ ਮਸਲਾ ਵੀ ਚੋਣ ਕਿਵੇਂ ਜਿੱਤੀ ਜਾ ਸਕਦੀ ਆ, ਇਹਨਾਂ ਲਈ ਕੋਈ ਇਨਸਾਫ ਲੋਕਾਂ ਨੂੰ ਕਿਵੇਂ ਦੇਣਾ, ਲੋਕਾਂ ਦੇ ਮਸਲੇ ਹੱਲ ਕਿਵੇਂ ਕਰਨੇ ਆ। ਤੁਸੀਂ ਮੈਨੂੰ ਦੱਸੋ, ਬਰਗਾੜੀ ਗੁਰੂ ਗ੍ਰੰਥ ਸਾਹਿਬ ਬੇਅਦਬੀ ਦਾ ਕਾਂਡ, ਕੋਟਕਪੂਰਾ ਗੋਲੀकांड, ਬਹਿਬਲ ਗੋਲੀकांड, ਹੁਣ ਤੱਕ ਇਨਸਾਫ ਉਹਨਾਂ ਤੇ ਕਿਉਂ ਨਹੀਂ ਮਿਲਿਆ? ਕੰਵਰ ਵਿਜੇ ਪ੍ਰਤਾਪ ਦੁਹਾਈ ਪਾਉਂਦਾ ਫਿਰਦਾ, ਉਹ ਤੁਸੀਂ ਮੇਰੇ ਨਾਲ ਆਹ ਵਾਅਦੇ ਕੀਤੇ ਸੀ ਸ਼ਾਮਲ ਕਰਾਉਣ ਵੇਲੇ, ਕੀ ਬਣਿਆ ਉਹਦਾ? ਅੰਮ੍ਰਿਤਸਰ ਐਲਾਨ ਕੀਤਾ ਸੀ ਇਹੋ ਜਿਹਾ ਸਿੱਖ ਮੁੱਖ ਮੰਤਰੀ ਬਣਾਵਾਂਗੇ ਜਿਹਤੇ ਸਿੱਖ ਪੰਥ ਮਾਣ ਕਰੂ, ਕੀ ਬਣਿਆ ਉਹਦਾ? ਅਸੀਂ ਦਲਿਤ ਮੁੱਖ ਡਿਪਟੀ ਮੁੱਖ ਮੰਤਰੀ ਬਣਾਵਾਂਗੇ, ਕੀ ਬਣਿਆ ਜੀ ਉਹਦਾ? ਡੇਰਾ ਬੱਲਾ ਨੂੰ ਪੱਚੀ ਕਰੋੜ ਦੀ ਗ੍ਰਾਂਟ ਦਿੱਤੀ ਸੀ, ਕੀ ਬਣਿਆ ਜੀ ਉਹਦਾ? ਤੁਹਾਡੀ ਜਵਾਬਦੇਹੀ ਕਿੱਥੇ ਆ? ਨਵੇਂ ਤੋਂ ਨਵਾਂ ਸ਼ਗੂਫਾ ਛੱਡੀ ਜਾਓ ਤੁਸੀਂ। ਇਹ ਇਸ ਕਰਕੇ ਜਿਹੜੀਆਂ ਚੌਵੀ ਦੀਆਂ ਚੋਣਾਂ ਨੇ, ਠੀਕ ਆ ਇੰਡੀਆ ਗੱਠਜੋੜ ਆ, ਪਰ ਉਹ ਗੱਠਜੋੜ ਇਫੈਕਟਿਵ ਅਸਰਦਾਰ ਤਾਂ ਹੋਊ ਜੇ ਉਹ ਕਾਮਨ ਮਿਨੀਮਮ ਪ੍ਰੋਗਰਾਮ ਘੜਨਗੇ, ਉਹ ਲੋਕਾਂ ਨੂੰ ਦੱਸਣਗੇ ਵੀ ਮੋਦੀ ਦੇ ਰਾਜ, ਮੋਦੀ ਦੀਆਂ ਨੀਤੀਆਂ ਦੇ ਉਲਟ ਅਸੀਂ ਆਹ ਨੀਤੀਆਂ ਲਾਗੂ ਕਰਾਂਗੇ। ਇਹਨਾਂ ਦੀ ਤਾਂ ਇੰਨੀ ਵੀ ਹਿੰਮਤ ਨਹੀਂ ਵੀ ਵਿਰੋਧੀ ਧਿਰ ਨੂੰ ਬਾਹਰ ਕੱਢ ਕੇ ਜਿਹੜੇ ਅਸੀਂ ਕਾਨੂੰਨ ਪਾਸ ਕੀਤੇ ਨੇ ਇਹ ਕਹਿਣ ਅਸੀਂ ਇਹ ਕਾਨੂੰਨਾਂ ਨੂੰ ਰੱਦ ਕਰਕੇ ਦੁਬਾਰੇ ਬਹਿਸ ਕਰਾਵਾਂਗੇ। ਠੀਕ ਆ, ਕਾਨੂੰਨਾਂ 'ਚ ਸੋਧ ਦੀ ਲੋੜ ਆ, ਬਹਿਸ ਰਾਹੀਂ ਕਰਾਵਾਂਗੇ। ਇੱਕ ਦੇ ਖਿਲਾਫ ਇੱਕ ਉਮੀਦਵਾਰ ਚੰਗੀ ਗੱਲ ਆ, ਪਰ ਕਾਮਨ ਮਿਨੀਮਮ ਪ੍ਰੋਗਰਾਮ ਤੋਂ ਬਿਨਾਂ ਇਹ ਗੱਲ ਗਾਹਾਂ ਲੋਕਾਂ ਦੇ ਫਾਇਦੇ ਲਈ ਕਿਵੇਂ ਹੋਊ ਜੀ, ਮੈਨੂੰ ਇਹ ਦੱਸੋ। ਸੋ ਇਸ ਕਰਕੇ ਬੜਾ ਕਸੂਤਾ ਜਿਹਾ ਮਾਮਲਾ ਇਹ, ਕਿਉਂਕਿ ਭਾਜਪਾ ਕਾਂਗਰਸ ਆ ਜਿਹੜੀ, ਦੋ ਗੱਲਾਂ ਬਾਈ ਜੀ ਤੁਸੀਂ ਸੁਣ ਲਓ, ਜਿਹੜੀ ਹੁਣ ਤੋਂ ਪਹਿਲਾਂ ਦੀ ਕਾਂਗਰਸ ਸੀ ਤੇ ਅੱਜ ਦੀ ਭਾਜਪਾ, ਇਹਨਾਂ ਦੀ ਨੀਤੀ ਇੱਕੇ ਰਹੀ ਆ। ਜਿਹੜੀ ਕਾਂਗਰਸ ਨੇ ਫਸਲ ਬੀਜੀ ਆ ਨਾ, ਮੋਦੀ ਉਹਨੂੰ ਵੱਢ ਰਿਹਾ। ਨੌ ਸਾਲ ਹੋ ਗਏ ਇਹਨਾਂ ਤੋਂ ਮੋਦੀ ਦੇ ਖਿਲਾਫ ਕੋਈ ਬਦਲਵੀਂ ਸਿਆਸਤ ਨਹੀਂ ਲਿਆਂਦੀ ਗਈ। ਹੁਣ ਕਨਸੈਪਟ ਦੇ ਲੈਵਲ ਤੇ ਲਿਆਂਦੀ ਇੰਡੀਆ ਉਹਦੇ ਗੱਠਜੋੜ ਦੇ ਨਾਲ। ਜੋੜੋ ਨਹੀਂ ਤੋੜੋ, ਨਫ਼ਰਤ ਨਹੀਂ ਪਿਆਰ। ਪਰ ਇਹਦੀ ਗਾਹਾਂ ਟਰਾਂਸਲੇਸ਼ਨ ਵੀ ਕਰੋ ਨਾ ਜੀ, ਤਾਂ ਕਿ ਲੋਕਾਂ ਨੂੰ ਸਮਝ ਲੱਗੇ ਵੀ ਪਿਆਰ ਕਿਵੇਂ ਬਣੂ, ਤੋੜਨ ਦੀ ਥਾਂ ਜੋੜਿਆ ਕਿਵੇਂ ਜਾਊ। ਜੋੜਿਆ ਜਾਊ India is union of state, ਉਹਦੇ ਬਾਰੇ ਵੀ ਗੱਲ ਕਰੋ ਨਾ ਜੀ। ਸੋ ਇਸ ਕਰਕੇ ਖੇਡਾਂ ਤਾਂ ਬੜੀਆਂ ਕਸੂਤੀਆਂ ਨੇ ਬਾਈ ਜੀ, ਭਟਕਾਇਆ ਜਾ ਰਿਹਾ, ਸਾਰਿਆਂ ਨੂੰ ਭਟਕਾਇਆ ਜਾ ਰਿਹਾ, ਤਾਂ ਕਿ ਅਸਲ ਮੁੱਦੇ ਤੋਂ ਧਿਆਨ ਭਟਕੇ, ਮਹਿੰਗਾਈ ਤੋਂ ਭਟਕੇ, ਧਿਆਨ ਇਸ ਗੱਲ ਤੋਂ ਭਟਕੇ, ਰੁਜ਼ਗਾਰ ਤੋਂ ਭਟਕੇ, ਧਿਆਨ ਇਸ ਗੱਲ ਤੋਂ ਭਟਕੇ ਵੀ ਆਮਦਨ ਦਾ ਪਾੜਾ ਕਿੰਨਾ ਵੱਧ ਰਿਹਾ। ਜੀ ਡੀ ਪੀ ਇੰਨੀ ਵੱਧ ਗਈ ਬਾਈ ਜੀ, ਇੱਕ ਬੰਦੇ ਦੀ ਵੱਧ ਗਈ ਲੱਖ ਕਰੋੜ, ਜਿਹੜੇ ਗਰੀਬ ਨੇ ਉਹਨਾਂ ਦੀ ਵਧੀ ਇੱਕ ਰੁਪਈਆ। ਟੋਟਲ ਜੀ ਡੀ ਪੀ ਐਂ ਲੱਗੂ ਵੱਧ ਗਈ, ਪਰ ਵਧੀ ਕਿਹਨਾਂ ਕਰਕੇ ਆ?
ਜੀ।
ਵਧੀ ਤਾਂ ਕਾਰਪੋਰੇਟਾਂ ਕਰਕੇ ਆ ਨਾ ਜੀ। ਅੰਬਾਨੀ, ਅਡਾਨੀ, ਉਹਨਾਂ ਦੀਆਂ ਦੌਲਤਾਂ ਵੱਧ ਰਹੀਆਂ ਨੇ, ਉਹਨਾਂ ਨੂੰ ਤੁਸੀਂ ਲੋਕਾਂ ਦੀ ਕਹੀ ਜਾਂਦੇ ਵੀ ਲੋਕਾਂ ਦੀ ਆਮਦਨ ਵੱਧ ਗਈ। ਲੋਕਾਂ ਦੀ ਆਮਦਨ ਕਿਵੇਂ ਵੱਧ ਗਈ ਇਹ 'ਚ? ਸੋ ਇਹ ਫਰਾਡ ਅੰਕੜੇ ਨੇ ਜੀ ਡੀ ਪੀ ਦੇ ਜਾਂ ਹੋਰ ਸਾਰੇ, ਇਹ ਵੱਡਾ ਪਾੜਾ ਬਣ ਰਿਹਾ। ਠੀਕ ਆ, ਰਾਹੁਲ ਗਾਂਧੀ ਨੇ ਵੀ ਇਹ ਸਵਾਲ ਉਭਾਰਿਆ, ਪਰ ਉਹ ਨੀਤੀ ਲਿਆਵੇ ਨਾ ਵੀ ਇਹ ਪਾੜਾ ਅਸੀਂ ਘੱਟ ਕਿਵੇਂ ਕਰਾਂਗੇ। ਸੋ ਇਸ ਇਹ ਇਸ ਕਰਕੇ ਭੰਗੂ ਸਾਹਿਬ ਮਤਲਬ ਸਾਨੂੰ ਪੈਰੋਂ ਉਖੇੜਤਾ।
ਜੀ ਬਿਲਕੁਲ।
ਆਮ ਤੌਰ ਤੇ ਜਦੋਂ ਬੰਦੇ ਦਾ ਵੱਸ ਨਾ ਚੱਲੇ ਉਹ ਰੱਬ ਦਾ ਆਸਰਾ ਲੈਂਦਾ। ਬਾਈ ਜੀ, ਨਾ ਸਰਕਾਰਾਂ ਦੇ ਵੱਸ ਦੀ ਗੱਲ ਆ, ਨਾ ਪੰਜਾਬ ਦੇ ਵੱਸ ਦੀ ਗੱਲ ਆ ਵੀ ਮੁੱਦੇ ਤੇ ਮਸਲੇ ਹੱਲ ਕਿਵੇਂ ਹੋਣਗੇ। ਮੁੱਦੇ ਤੇ ਮਸਲਿਆਂ ਦੇ ਹੱਲ ਨੂੰ ਭਟਕਾਉਣ ਲਈ, ਵਰਤਾਂਤ ਨੂੰ ਭਟਕਾਉਣ ਲਈ ਇਹ ਕਹਿੰਦੇ ਤੀਰਥ ਯਾਤਰਾ ਕਰੋ ਜੀ, ਹੁਣ ਤਾਂ ਰੱਬ ਦੇ ਆਸਰੇ ਕੰਮ ਆ। ਇਹ ਸਿਆਸਤ ਰੱਬ ਦੇ ਆਸਰੇ ਕੰਮ ਆ, ਉਹਦੇ ਆਸਰੇ ਵੋਟਾਂ ਬਟੋਰਨੀਆਂ। ਹੋਰ ਕੀ ਹੋ ਰਿਹਾ ਜੀ, ਤੁਸੀਂ ਮੈਨੂੰ ਇਹ ਦੱਸੋ। ਬਾਕੀ ਆਹ ਗੱਲ ਕੇਜਰੀਵਾਲ ਅੰਦਰ ਵਗ ਜੂ ਤੂਫਾਨ ਆ ਜੂ। ਕੇਜਰੀਵਾਲ ਨੇ ਤਾਂ ਟਵੀਟ ਪਾਇਆ ਸੀ, ਕਹਿੰਦਾ ਮੈਨੂੰ ਸ਼ਰਮ ਆਉਂਦੀ ਆ ਉਹਨਾਂ ਲੋਕਾਂ ਤੇ ਜਿਨ੍ਹਾਂ ਨੂੰ ਈਡੀ ਸੱਦਦੀ ਆ, ਉਹ ਜਾਂਦੇ ਨਹੀਂ, ਉਹਨਾਂ ਨੂੰ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ, ਈਡੀ ਸਾਹਮਣੇ ਪੇਸ਼ ਹੋਣਾ ਚਾਹੀਦਾ। ਤੇ ਹੁਣ ਇਹ ਆਪ ਕੀ ਕਰ ਰਿਹਾ?
ਜੀ।
ਸੋ ਇਹ ਇਹ ਛਲੇਡਾ ਸਿਆਸਤ ਆ ਕੇਜਰੀਵਾਲ ਦੀ, ਇਹ ਧਿਆਨ ਭਟਕਾਊ ਸਿਆਸਤ ਆ, ਇਹ ਭਾਜਪਾ ਦੇ ਹੱਕ 'ਚ ਭੁਗਤਣ ਵਾਲੀ ਆ, ਇਦੋਂ ਬਿਨਾਂ ਕੁਝ ਨਹੀਂ।
ਜੀ ਬਿਲਕੁਲ। ਮਾਲੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਸ਼ੁਕਰੀਆ ਜੀ।